ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਹ ਮੋਟਰ ਤੇ ਵੀ ਜੰਮਿਆ ਜੀ ਮੱਕੀ ਵਧੀਆ, ਬਾਹਰ ਨਿਕਲਿਆ ਜੀ ਸਾਰੀ ਉਹ ਇੱਕ ਸਾਰ। ਉਰੋਂ ਆਪਾਂ ਚਿਪਸੋਂ ਨਾਲ ਬੰਨ ਆਲੂ ਵੱਟਿਆ ਦੀ, ਉਹ ਜਗ੍ਹਾ ਤੇ ਖੜੀ ਆ ਮੱਕੀ ਇਹ ਆਪਣੀ ਅਠਾਰਾਂ ਨੜਿਨਵੇਂ। ਜਿਵੇਂ ਜਿਵੇਂ ਪਾਣੀ ਲੱਗਿਆ ਮੱਕੀ ਨੂੰ, ਉਹ ਹਿਸਾਬ ਨਾਲ ਨਿਕਲਿਆ ਜੀ। ਆਹ ਖੇਤ ਨੂੰ ਸਾਰਿਆਂ ਨਾਲੋਂ ਪਹਿਲਾਂ ਪਾਣੀ ਲੱਗਿਆ ਸੀ। ਇਹ ਸਾਰੇ ਹੀ ਚੰਗੀ ਤਰ੍ਹਾਂ ਜੰਮਿਆ ਸਾਰੇ ਹੀ, ਤੇ ਪਰਲੇ ਖੇਤ 'ਚ ਹਲੇ ਕਿਤੇ ਕਿਤੇ ਜੰਮ ਰਹੀ ਆ ਮੱਕੀ। ਤਾਂ ਬਿਲਕੁਲ ਜਮੀ ਸਹੀ ਜੰਮਿਆ ਐਨ ਇੱਕ ਸਾਰ। ਦੇਖੋ, ਸਾਰੇ ਛਿਆੜ ਭਰੇ ਹੋਏ ਨੇ। ਇਹਨੂੰ ਪਾਣੀ ਲੱਗਿਆ ਸੀ ਇੱਕ ਦਿਨ ਬਾਅਦ ਚ, ਆ ਭਰੇ ਤੋਂ ਬਾਅਦ ਇਹ ਚ ਹਲੇ ਕਿਤੇ ਕਿਤੇ ਨਿਕਲ ਰਹੀ ਆ, ਕੋਈ ਕੋਈ ਛਿਆੜ ਨਿਕਲਿਆ ਆ। ਭਰ ਗਿਆ ਦੀ ਆਪਣਾ ਪਰਲਾ ਪਲਾਟ ਦੋ ਕਿੱਲਿਆਂ ਵਾਲਾ, ਤੇ ਹੁਣ ਚਾਰ ਕਿੱਲੇ ਵਾਲੇ ਪਲਾਟ ਨੂੰ ਛੱਡਿਆ ਪਾਣੀ। ਇੱਧਰ ਸਾਰੇ ਫਿਰ ਗਿਆ, ਬਸ ਇੱਕ ਕਿਆਰਾ ਰਹਿੰਦਾ ਖੇਤ ਦਾ ਭਰੇ ਤੇ ਫਿਰ ਉੱਪਰਲੇ ਪਾਸੇ ਛੱਡਦੇ ਆ ਪਾਣੀ। ਤੇ ਆਪਣੇ ਨਾਲ ਦੇ ਖੇਤ 'ਚ ਬਾਈ ਉਹਨਾਂ ਨੇ ਪੈਪ ਲਾਏ ਹੋਏ ਨੇ, ਤੇ ਜਿਹੜਾ ਡਿਸਪੋਜ਼ਲ ਗਲਾਸ ਹੁੰਦਾ ਇਹ ਮੂਹਰੇ ਲਾ ਦਿੰਦੇ ਨੇ ਜਦੋਂ ਕਿਆਰਾ ਭਰ ਜਾਂਦਾ। ਬਹੁਤ ਵਧੀਆ ਕੰਮ ਲੱਗਿਆ ਇਹ, ਤੇ ਨੱਕਾ ਮੋੜਨ ਦੀ ਲੋੜ ਨਹੀਂ। ਜਦੋਂ ਮੰਨ ਲਓ ਕਿਆਰਾ ਭਰ ਗਿਆ, ਜਦੇ ਉਹ ਹਿਸਾਬ ਨਾਲ ਮੂਹਰੇ ਗਲਾਸ ਲਾ ਦਿੰਦੇ ਨੇ, ਉਹ ਪਾਣੀ ਰੁਕ ਜਾਂਦਾ, ਫਿਰ ਅੱਗੇ ਜਾਣ ਲੱਗ ਜਾਂਦਾ। ਸਾਰੇ ਕਿਆਰਿਆਂ ਨੂੰ ਇਦਾਂ ਹੀ ਪੈਪ ਦੱਬੇ ਹੋਏ ਨੇ। ਦੇਖੋ, ਬਹੁਤ ਵਧੀਆ ਸਿਸਟਮ ਆ, ਨਾਲੇ ਬੰਦਾ ਕੋਈ ਹੋਰ ਕੰਮ ਕਰ ਲੈਂਦਾ ਜਾਂ ਨੂੰ ਨਹੀਂ ਕੋਲ ਖੜ ਕੇ ਭਰਨੀ ਪੈਂਦੀ ਆ, ਨਾ ਪਾਣੀ ਜ਼ਿਆਦਾ ਪਵੇ। ਕਿਆਰਾ ਭਰੇ ਤੇ ਨੇ ਆਪੇ ਸਮਝ ਲਓ ਗਾਹਾਂ 'ਚ ਜਾਣ ਲੱਗ ਜਾਣਾ ਪਾਣੀ। ਦੇਖੋ, ਆ ਵੀ ਲਾਏ ਹੋਏ ਨੇ ਤਿੰਨ ਪੈਪ, ਵਧੀਆ ਸਿਸਟਮ ਆ। ਬਾਕੀ ਦੇਖਦੇ ਆ ਮੱਕੀ ਸਾਰੀ ਭਰੇ ਤੇ ਰੇਹ ਪਾਉਣੇ ਆ ਇਹ 'ਚ ਇੱਕ ਦੋ ਦਿਨ ਤੱਕ, ਜਦੋਂ ਥੋੜਾ ਜਿਹਾ ਪੈਰ ਜਿਹਾ ਖੜਨ ਲੱਗ ਗਿਆ ਗਿੱਲੇ ਗਿੱਲੇ 'ਚ, ਤੇ ਗਿੱਲੇ ਗਿੱਲੇ ਵੱਧ ਕੰਮ ਕਰਦਾ ਯੂਰੀਆ। ਜੇ ਸੁੱਕੇ 'ਚ ਪਾਉਨੇ ਆ ਉਹ ਤਾਂ ਅੱਧਾ ਤਾਂ ਉੜ ਜਾਂਦਾ ਏ, ਉਹ ਘੱਟ ਕੰਮ ਕਰਦਾ ਏ ਜਿਹੜਾ ਆਪਾਂ ਮੂਹਰੇ ਪਾ ਕੇ ਪਾਣੀ ਦਿੰਨੇ ਆ। ਹੁਣ ਗਿੱਲੇ ਗਿੱਲੇ 'ਚ ਪਾਣੀ ਰੇਹ ਪਾ ਦਾਂਗੇ। ਆ ਇੱਕ ਰਹਿ ਗਿਆ ਕਿਆਰਾ, ਥੋੜਾ ਜਿਹਾ ਉੱਚਾ ਇੱਧਰਲੇ ਪਾਸੇ ਖੂੰਜਾ ਜਿਹਾ, ਬਾਕੀ ਸਾਰੀ ਭਰ ਗਈ।
ਬਾਕੀ ਮੱਕੀ ਦੇਖਣ ਨੂੰ ਹਲੇ ਥੋੜ੍ਹੀ ਜਿਹੀ ਵਧੀਆ ਨਹੀਂ ਲੱਗਦੀ, ਛਿਆੜ ਬਹੁਤ ਉੱਚੇ ਨੀਵੇਂ ਨੇ। ਜਦੋਂ ਸਾਰੀ ਇੱਕ ਸਾਰ ਬਰੋਬਰ ਖੜ੍ਹੀ ਹੋਊਗੀ ਫੇਰ ਇਹ ਖੇਤ ਵਧੀਆ ਲੱਗਦਾ। ਇੱਦਾਂ ਦਾ ਦੇਖੋ, ਇੱਕ ਲਾਈਨ ਬੜੀ ਆ, ਇੱਕ ਛੋਟੀ ਆ। ਪਤਾ ਨਹੀਂ ਕੀ ਪ੍ਰੋਬਲਮ ਆ, ਕੀ ਚੱਕਰ ਆ ਇਹ। ਵਿੱਚੇ ਕਹੀ ਜਾਂਦੇ ਨੇ ਧੁੱਪਾਂ ਦਾ ਚੱਕਰ ਆ। ਤੇ ਮਸ਼ੀਨ ਵਾਲੇ ਨਾਲ ਗੱਲ ਕਰੀ ਤੀ ਆਪਾਂ ਵੀਰ ਨਾਲ, ਉਹ ਕਹਿੰਦਾ ਥੋੜ੍ਹੀ ਜਿਹੀ ਮਸ਼ੀਨ ਦੀ ਸੈਟਿੰਗ ਹੋਣ ਵਾਲੀ ਦੀ, ਕਹਿੰਦਾ ਉਹਦੇ ਕਰਕੇ ਵੀ ਹੋ ਗਿਆ ਹੋਣਾ। ਬਾਕੀ ਦੇਖੋ ਨਾਲ ਰਲੂਗੀ ਜਾਂ ਨਹੀਂ। ਨਾ ਇਹ ਤੇ ਇਕੱਲੇ ਛਿਆੜ ਤੇ ਸਪਰੇਅ ਕਰ ਸਕਦੇ ਆ, ਕੋਈ ਸਪਰੇਅ ਨੇ ਵੀ ਨਹੀਂ ਕੋਈ ਅਸਰ ਕਰਨਾ। ਰਹਿ ਗਿਆ ਜੀ ਇੱਧਰਲਾ ਪਲਾਟ ਭਰਨ ਤੋਂ ਮੱਕੀ ਦਾ, ਹੈਗਾ ਕਿੱਲੇ ਕੁ ਦਾ ਗੇੜ। ਤੇ ਬਾਕੀ ਅੱਜ ਮੁੱਕ ਜੂ ਇੱਧਰ ਪਾਣੀ ਦਾ ਕੰਮ ਮੋਟਰ ਤੇ ਮੱਕੀ ਨੂੰ, ਤੇ ਫਿਰ ਪੈਰ ਖੜੇ ਤੇ ਪਾਉਂਦੇ ਆ ਯੂਰੀਆ ਗਿੱਲੀ ਗਿੱਲੀ 'ਚ, ਤੇ ਫਿਰ ਕਰਵਾਵਾਂਗੇ ਕੱਖਾਂ ਦੀ ਸਪਰੇਅ। ਬਾਕੀ ਦੇਖੋ ਆੜੂ ਕਿੰਨੇ ਲੱਗੇ ਹੋਏ ਨੇ, ਭਰਿਆ ਪਿਆ ਆੜੂਆਂ ਨਾਲ ਹੇਠੋਂ ਤੋਂ ਲੈ ਕੇ ਉੱਪਰ ਤੱਕ। ਮੋਟਰ ਤੇ ਲੱਗਿਆ ਹੋਇਆ ਇਹ ਆਪਣੇ, ਦੇਖੋ। ਬਾਕੀ ਆ ਖੂੰਜਿਆਂ 'ਚ ਮੱਕੀ ਜੰਮੀ ਨਹੀਂ, ਜਿਹੜਾ ਮੰਨ ਲਓ ਮਸ਼ੀਨ ਨੇ ਦਾਣਾ ਲਾਤਾ ਉਹੀ ਜੰਮਦਾ ਵਧੀਆ ਤਰੀਕੇ ਨਾਲ। ਤੇ ਸਾਈਡਾਂ ਤੇ ਲੇਬਰ ਵਾਲੇ ਤਾਂ ਉੱਪਰ ਹੀ ਧਰ ਜਾਂਦੇ ਨੇ ਦਾਣਾ, ਉਹਨਾਂ ਗਿੱਲ ਚੜ੍ਹਦੀ ਆ। ਤੇ ਬਾਕੀ ਖੇਤ ਨੇ ਉੱਚੇ ਨੀਵੇਂ, ਉਹਦੇ ਕਰਕੇ ਵੀ ਸਹੀ ਨਹੀਂ ਜੰਮਦੇ ਖੂੰਜੇ। ਆ ਦੇਖੋ ਖਾਲੀ ਪਿਆ ਉਰੇ ਸਾਰੀ। ਬਾਕੀ ਜਦੋਂ ਮੱਕੀ ਬੜੀ ਹੋ ਗਈ ਫਿਰ ਤਾਂ ਇਹਦੇ ਵਿੱਚ ਨੂੰ ਲੰਘ ਵੀ ਨਹੀਂ ਹੋਣਾ, ਉਹੀ ਫਸ ਜਾਣਾ ਇਹਨੇ। ਤੇ ਬਾਕੀ ਛਿਆੜ ਥੋੜ੍ਹੇ ਜਿਹੇ ਹੈਗੇ ਨੇ ਹਲੇ ਵੀ ਉੱਚੇ ਨੀਵੇਂ ਜੇ। ਪਿੰਡ ਵਾਲੀ ਮੋਟਰ ਤੇ ਭਰ ਗਈ ਤੀ ਆਪਣੀ ਸਾਰੀ ਉਹ ਮੱਕੀ, ਨੌ ਕਿੱਲਿਆਂ ਦਾ ਗੇੜ ਆ। ਤੇ ਬਾਕੀ ਰੇਹ ਪਾਉਣੇ ਆ ਕੱਲ੍ਹ ਨੂੰ, ਤਾਂ ਹੀ ਗੇੜਾ ਮਾਰਨ ਆਏ ਆ ਆਪਾਂ। ਦੇਖਦੇ ਆ ਵੀ ਪੈਰ ਖੜਨ ਲੱਗ ਗਿਆ ਜਾਂ ਨਹੀਂ, ਤੇ ਨਾਲੇ ਸਪਰੇਅ ਕਰਾ ਦਾਂਗੇ ਕੱਖਾਂ ਵਾਲੀ। ਬਾਕੀ ਇਹ 'ਚ ਮੱਕੀ 'ਚ ਬਾਹਲਾ ਜ਼ਿਆਦਾ ਫਰਕ ਨਹੀਂ, ਜਿਹੜਾ ਇੱਕ ਛਿਆੜ ਉੱਚਾ ਨੀਵਾਂ ਤੀ ਹੁਣ ਬਰੋਬਰ ਜੇ ਹੋ ਚੱਲਿਆ, ਥੋੜ੍ਹਾ ਜਿਹਾ ਹੀ ਫਰਕ ਆ। ਆ ਦੇਖੋ ਹੁਣ ਪਾਣੀ ਲੱਗੇ ਤੇ ਬਰੋਬਰ ਜਿਹਾ ਹੀ ਹੋ ਚੱਲਿਆ। ਬਾਕੀ ਰਹੂ ਤਾਂ ਸਹੀ ਫਰਕ ਸਿਰੇ ਤੱਕ, ਬਾਕੀ ਨਾਲ ਰਲ ਜਾਣਾ ਇਹਨੇ ਛਿਆੜ ਨੇ। ਮੌਸਮ ਹੋਇਆ ਹੋਇਆ ਗੜਬੜੀ, ਬੱਦਲਬਾਈ ਹੋਈ ਹੋਈ ਆ, ਕਦੇ ਧੁੱਪਾਂ ਹੀ ਨਿਕਲ ਆਉਂਦੀ ਆ, ਕਦੇ ਬੱਦਲ ਹੋ ਜਾਂਦਾ। ਬਾਕੀ ਦੇਖੋ ਮੀਂਹ ਪਊਗਾ ਜਾਂ ਨਹੀਂ ਪੈਣਾ। ਇਹ ਆਪਣੀ ਤੇਰਾਂ ਅਠਾਹਠ ਬੀਜ ਆ ਇਹ ਮੱਕੀ ਦਾ।
ਆ ਦੇਖੋ, ਜਿੱਥੇ ਜ਼ਿਆਦਾ ਪਾਣੀ ਲੱਗਿਆ ਮੱਕੀ ਜਮਾਂ ਹੀ ਕਾਲੀ ਹੋ ਗਈ। ਆਹ ਛਿਆੜਾਂ 'ਚ ਥੋੜ੍ਹਾ ਜਿਹਾ ਘੱਟ ਪਿਆ ਹੋਇਆ ਪਾਣੀ, ਇਹਨਾਂ 'ਚ ਥੋੜ੍ਹੀ ਜਿਹੀ ਦੇਖ ਲਓ ਡਾਊਨ ਖੜੀ ਆ ਮੱਕੀ। ਸਾਰੀ ਪਾਣੀ ਦੀ ਹੁੰਦੀ ਆ, ਹਰ ਟਾਈਮ ਗਿੱਲ ਭਾਲਦੀ ਆ ਮੱਕੀ ਵੀ ਗਿੱਲ ਰਹੇ। ਬਾਕੀ ਆਲੂ ਦੀ ਪਟਾਈ ਵੀ ਚੱਲਦੀ ਆ ਚਿਪਸੋਨਾ ਬੰਨ ਦੀ। ਉਧਰ ਮੋਟਰ ਤੇ ਰਹਿ ਗਏ ਤੀ ਚਾਰ ਕਿੱਲੇ ਤੇ ਅੱਜ ਲੱਗੇ ਹੋਏ ਨੇ ਬੰਦੇ ਪੱਟਣ। ਬਾਕੀ ਆਪਾਂ ਆਲੂ ਜਗਰਾਉਂ ਏਰੀਏ ਚੋਂ ਵੀ ਖਰੀਦਿਆ ਏ ਤੇ ਗਰਿਆਂ 'ਚ ਪਿਆ ਉਧਰ ਆਲੂ। ਕੱਲ੍ਹ ਨੂੰ ਜਾਵਾਂਗੇ ਉਧਰ, ਗੇੜਾ ਮਾਰ ਕੇ ਆਵਾਂਗੇ ਤੇ ਨਾਲੇ ਕੋਈ ਸੌਦਾ ਸੂਦਾ ਕਰਾਂਗੇ ਤੇ ਰੇਟ ਰੂਟ ਬਾਰੇ ਦੱਸਾਂਗੇ ਵੀ ਕੀ ਕੁਛ ਚੱਲਦਾ ਏ। ਕਰੋ ਚੈੱਕ ਮੱਕੀ ਵੀ ਕਿਵੇਂ ਖੜੀ ਆ। ਜਿੱਥੇ ਕਿਤੇ ਪਹਿਲਾ ਪਾਣੀ ਜ਼ਿਆਦਾ ਲੱਗਿਆ ਹੋਇਆ ਆ, ਉੱਥੇ ਥੋੜ੍ਹੇ ਜਿਹੇ ਦਬੇ ਹੋਏ ਨੇ ਛਿਆੜ, ਨਹੀਂ ਸਾਰੀ ਪੂਰੀ ਵਧੀਆ ਖੜੀ ਆ। ਦੇਖੋ, ਖੇਤ ਉੱਚੇ ਨੀਵੇਂ ਕਰਕੇ ਕਿਤੇ ਜ਼ਿਆਦਾ ਚੜ੍ਹ ਜਾਂਦਾ ਪਾਣੀ, ਕਿਤੇ ਘੱਟੇ ਚੜ੍ਹਦਾ, ਸਿੱਲ ਜਿਹੀ ਰਹਿੰਦੀ ਆ। ਦੇਖੋ ਜਿਵੇਂ ਉਰੇ ਘੱਟ ਚੜ੍ਹਿਆ ਹੋਇਆ ਏ। ਬਾਕੀ ਪਾਉਂਦੇ ਆ ਯੂਰੀਆ ਤੇ ਆਲੂ ਦੇ ਰੇਟ ਬਾਰੇ ਵੀ ਦੱਸਦੇ ਆ ਵੀ ਕੀ ਕੁਛ ਚੱਲਦਾ ਏ। ਆਪਣੇ ਕੋਲ ਪੰਦਰਾਂ ਹਲ ਖੜੇ ਨੇ ਬਕਾਊ, ਗਿਆਨੀ ਦੇ ਬਣੇ ਹੋਏ ਨੇ ਬਰਨਾਲੇ ਵਾਲੇ ਦੇ। ਜੇ ਕਿਸੇ ਵੀਰ ਨੇ ਲੈਣੇ ਹੋਏ ਜ਼ਰੂਰ ਦੱਸਿਓ ਕਮੈਂਟ ਕਰਕੇ। ਬਾਕੀ ਕਾ ਜੀ ਦੇਖੋ, ਉਰੇ ਮੱਕੀ ਲੈਦਾ ਹੀ ਆ। ਉਰੇ ਜੀ ਵੀ ਟਰਾਲੀਆਂ ਕੱਢੀਆਂ ਹੋਈਆਂ ਨੇ ਭਰੀਆਂ ਹੋਈਆਂ ਆਲੂ ਵਾਲੀਆਂ, ਲੀਹਾ ਬਣਿਆ ਹੋਇਆ ਤੀ। ਇੱਥੇ ਜਮਾਂ ਹੀ ਡਾਊਨ ਖੜੀ ਆ ਮੱਕੀ ਇੱਧਰਲੇ ਨਾਲੋਂ। ਇਹ ਛਿਆੜਾਂ ਦਾ ਫਰਕ ਰਹਿੰਦਾ ਹੀ ਆ, ਜ਼ਮੀਨ ਤੋਈ ਜਾਂਦੀ ਆ ਤੇ ਮੱਕੀ ਫਿਰ ਦਬੀ ਹੋ ਰਹਿੰਦੀ ਆ ਸਿਰੇ ਤੱਕ।